ਜਦੋਂ ਗੋਡਿਆਂ ਦੇ ਵਿੱਚ ਦਰਦ ਹੋਵੇ, ਆਪਾਂ ਨੂੰ ਪੌੜੀਆਂ ਕਿਵੇਂ ਚੜ੍ਹਨੀਆਂ ਚਾਹੀਦੀਆਂ ਨੇ? ਅੰਕਲ ਜੀ ਬੈਠੇ ਨੇ, ਇਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਜਦੋਂ ਗੋਡਿਆਂ 'ਚ ਦਰਦ ਹੈ ਤਾਂ ਪੌੜੀਆਂ ਚੜ੍ਹਨੀਆਂ ਜ਼ਰੂਰੀ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਉੱਪਰ ਹੈ, ਫਸਟ ਫਲੋਰ ਤੇ ਹੈ, ਪਹਿਲੀ ਮੰਜ਼ਿਲ ਤੇ ਹੈ, ਵੀ ਸਾਨੂੰ ਦੱਸਿਆ ਜਾਵੇ ਪੌੜੀਆਂ ਚੜ੍ਹਨ ਦਾ ਆਸਾਨ ਤਰੀਕਾ। ਸੋ ਇਹਨਾਂ ਦਾ ਪੁੱਛਿਆ ਹੋਇਆ ਸਵਾਲ ਬਹੁਤ ਵਧੀਆ ਲੱਗਿਆ, ਸੋ ਸੋਚਿਆ ਤੁਹਾਡੇ ਨਾਲ ਵੀ ਇਹ ਸਵਾਲ ਔਰ ਇਸ ਦਾ ਉੱਤਰ ਸਾਂਝਾ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸੋ ਗੱਲ ਇਹ ਹੈ ਵੀ ਮੰਨ ਲਓ ਤੁਹਾਡੇ ਸੱਜੇ ਗੋਡੇ 'ਚ ਜ਼ਿਆਦਾ ਦਰਦ ਹੈ ਔਰ ਖੱਬੇ ਗੋਡੇ 'ਚ ਘੱਟ ਦਰਦ ਹੈ, ਤਾਂ ਆਪਾਂ ਕਿਵੇਂ ਚੜਾਂਗੇ, ਤੁਹਾਨੂੰ ਦੱਸਦੇ ਹਾਂ। ਇਸ ਦੇ ਲਈ ਤੁਸੀਂ ਕੀ ਕਰੋਗੇ, ਮੰਨ ਲਓ ਤੁਹਾਡੇ ਸੱਜੇ ਗੋਡੇ 'ਚ ਜ਼ਿਆਦਾ, ਤਾਂ ਪੌੜੀਆਂ ਚੜ੍ਹਨ ਸਮੇਂ ਪਹਿਲਾਂ ਆਪਾਂ ਖੱਬਾ ਗੋਡਾ ਉੱਪਰ ਰੱਖਾਂਗੇ, ਫਿਰ ਸੱਜਾ, ਖੱਬਾ ਫਿਰ ਸੱਜਾ, ਖੱਬਾ ਫਿਰ ਸੱਜਾ, ਜਾਣੀ ਕਿ go with good come with bad, ਜਾਣੀ ਕਿ ਜਾਣਾ ਚੰਗੇ ਨਾਲ, ਆਉਣਾ ਮਾੜੇ ਨਾਲ। ਹੁਣ ਤੁਹਾਨੂੰ ਉਤਰਨ ਦਾ ਤਰੀਕਾ ਦੱਸਣ ਲੱਗੇ ਹਾਂ। ਮੰਨ ਲਓ ਹੁਣ ਸੱਜੇ ਗੋਡੇ 'ਚ ਜ਼ਿਆਦਾ ਦਰਦ ਸੀ, ਖੱਬੇ 'ਚ ਘੱਟ ਸੀ, ਤਾਂ ਆਪਾਂ ਜਿਹੜਾ ਗੋਡਾ ਦੁਖਦਾ ਪਹਿਲਾਂ ਉਹ ਰੱਖਾਂਗੇ, ਫਿਰ ਦੂਸਰਾ, ਫਿਰ ਜਿਹੜਾ ਦੁਖਦਾ ਉਹ, ਫਿਰ ਦੂਸਰਾ, ਫਿਰ ਜਿਹੜਾ ਦੁਖਦਾ, ਫਿਰ ਦੂਸਰਾ, ਜਾਣੀ ਕਿ ਜਿਸ ਗੋਡੇ 'ਚ ਦਰਦ ਹੈ ਉਹ ਪਹਿਲਾਂ ਰੱਖਾਂਗੇ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ, ਤੁਸੀਂ ਪੌੜੀਆਂ ਸੌਖੇ ਤਰੀਕੇ ਨਾਲ ਚੜ੍ਹ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।